ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਾਰੀ ਇਹ ਸਵਾਲ ਸੁਣਨ ਨੂੰ ਮਿਲਦਾ ਹੈ, ਕਈ ਵਾਰੀ ਕਈ ਸੱਜਣ ਇਹ ਗੱਲ ਕਹਿੰਦੇ ਨੇ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਵੀ ਕੋਈ ਮਾੜਾ ਕੰਮ ਨਹੀਂ ਕੀਤਾ, ਕਦੀ ਵੀ ਕਿਸੇ ਦਾ ਬੁਰਾ ਨਹੀਂ ਕੀਤਾ, ਪਰ ਇਸ ਦੇ ਬਾਵਜੂਦ ਵੀ ਸਾਡੇ ਜੀਵਨ 'ਚ ਦੁੱਖ ਹੈ, ਤਕਲੀਫ ਹੈ, ਚਿੰਤਾ ਨੇ, ਝੋਰੇ ਨੇ। ਇੱਕ ਗੱਲ ਹਮੇਸ਼ਾ ਧਿਆਨ ਦੇ ਵਿੱਚ ਰੱਖਿਓ, ਇਸ ਸਰੀਰ ਰੂਪੀ ਧਰਤੀ ਦੇ ਅੰਦਰ ਜਿਹੜਾ ਬੀਜ ਤੁਸੀਂ ਬੀਜਿਆ ਉਗਣਾ ਉਹੀ ਹੈ। ਜਿਹੜਾ ਤੁਸੀਂ ਬੀਜਿਆ ਨਹੀਂ ਉਹ ਕਦੀ ਉੱਗਦਾ ਵੀ ਨਹੀਂ ਹੈ। ਭਾਈ ਗੁਰਦਾਸ ਜੀ ਕਹਿੰਦੇ ਕਿ ਕੁਦਰਤ ਦਾ ਨਿਯਮ ਹੈ, ਜਿਹੜੀ ਚੀਜ਼ ਤੁਸੀਂ ਦਿੱਤੀ ਹੈ ਉਹ ਵਾਪਸ ਆਉਣੀ ਹੈ, ਪਰ ਜਿਹੜੀ ਚੀਜ਼ ਤੁਸੀਂ ਦਿੱਤੀ ਹੋਈ ਨਹੀਂ ਉਹ ਵਾਪਸ ਕਦੇ ਨਹੀਂ ਆਉਣੀ। ਜੇਕਰ ਤੁਸੀਂ ਦੁੱਖ ਹੰਢਾ ਰਹੇ ਹੋ ਤੇ ਇਹਦਾ ਅਰਥ ਹੈ ਕਦੀ ਨਾ ਕਦੀ ਤੁਸੀਂ ਦੁੱਖ ਬੀਜਿਆ ਸੀ, ਦੁੱਖ ਦਿੱਤਾ ਸੀ। ਉਹ ਵੱਖਰੀ ਗੱਲ ਹੈ ਕਿ ਕਈ ਵਾਰੀ ਅਸੀਂ ਬੀਜ ਕੇ ਭੁੱਲ ਜਾਂਦੇ ਹਾਂ, ਅਸੀਂ ਭੁੱਲ ਗਏ ਹਾਂ, ਪਰ ਆਹ ਸਰੀਰ ਰੂਪੀ ਧਰਤੀ ਕਦੀ ਨਹੀਂ ਭੁੱਲਦੀ। ਅਸੀਂ ਭੁੱਲ ਗਏ ਹਾਂ, ਕੁਦਰਤ ਕਦੀ ਨਹੀਂ ਭੁੱਲਦੀ। ਔਰ ਇਹ ਗੱਲ ਚੇਤੇ ਰੱਖਿਓ ਕਿ ਇਸ ਪ੍ਰਿਥਵੀ ਤੇ ਕੁਝ ਵੀ ਐਸਾ ਨਹੀਂ ਹੈ ਜੋ ਤੁਹਾਨੂੰ ਨਾਲ ਦੀ ਨਾਲ ਮਿਲ ਜਾਏਗਾ। ਇੱਥੇ ਸਮਾਂ ਲੱਗਦਾ ਹੈ। ਜਿਵੇਂ ਤੁਸੀਂ ਕੋਈ ਬੀਜ ਬੀਜਦੇ ਹੋ, ਬੀਜਦਿਆਂ ਸਾਰ ਹੀ ਉਹਨੂੰ ਫੁੱਲ ਨਹੀਂ ਲੱਗ ਜਾਂਦੇ, ਫਲ ਨਹੀਂ ਲੱਗ ਜਾਂਦੇ, ਵਕਤ ਲੱਗਦਾ ਹੈ, ਸਮਾਂ ਲੱਗਦਾ ਹੈ। ਜੇਕਰ ਬੀਜਿਆ ਹੈ, ਬੀਜ ਕੇ ਆਪਾਂ ਉਸ ਨੂੰ ਪੱਟ ਕੇ ਦੇਖੀਏ ਅਗਲੇ ਦਿਨ ਹੀ ਜਾਂ ਕੁਝ ਸਮੇਂ ਬਾਅਦ ਹੀ ਵੀ ਦੇਖੀਏ ਅੰਕੁਰਿਤ ਹੋਇਆ ਕਿ ਨਹੀਂ ਹੋਇਆ, ਤਾਂ ਇਸ ਚੱਕਰ ਦੇ ਅੰਦਰ ਅਸੀਂ ਉਸ ਬੀਜ ਨੂੰ ਵੀ ਖਰਾਬ ਕਰ ਦਿਆਂਗੇ। ਤੋ ਬੀਜਿਆ ਹੈ, ਵਕਤ ਲੱਗ ਕੇ ਉਹਨੂੰ ਫਲ ਵੀ ਲੱਗੇਗਾ, ਫੁੱਲ ਵੀ ਲੱਗਣਗੇ। ਪਰ ਜੇਕਰ ਤੁਸੀਂ ਬੀਜੇ ਹੀ ਨਹੀਂ, ਫਿਰ ਉਹਨੂੰ ਫੁੱਲ ਵੀ ਨਹੀਂ ਲੱਗਣਗੇ, ਫਲ ਵੀ ਨਹੀਂ ਲੱਗਣਗੇ। ਤੇ ਜੇਕਰ ਫੁੱਲ ਫਲ ਹੈ ਨੇ, ਤੇ ਇਹਦਾ ਅਰਥ ਇਹ ਹੈ ਕਿ ਤੁਸੀਂ ਕਦੀ ਨਾ ਕਦੀ ਬੀਜਿਆ ਸੀ। ਜੇਕਰ ਸੁੱਖ ਹੈ ਤਾਂ ਕਦੀ ਨਾ ਕਦੀ ਸੁੱਖ ਦਾ ਬੀਜ ਬੀਜਿਆ ਗਿਆ ਸੀ। ਜੇਕਰ ਦੁੱਖ ਹੈ ਤੇ ਕਦੀ ਨਾ ਕਦੀ ਦੁੱਖ ਦਾ ਬੀਜ ਬੀਜਿਆ ਗਿਆ ਸੀ। ਇਸ ਗੱਲ ਨੂੰ ਆਪਣੇ ਧਿਆਨ ਦੇ ਵਿੱਚ ਲੈ ਲੈਣਾ। ਦੇਖੋ ਨਾ, ਕੋਈ ਬੰਦਾ ਨਸ਼ਾ ਕਰਦਾ ਹੈ, ਕੋਈ ਸਿਗਰਟ ਪੀਂਦਾ ਜਾਂ ਬੀੜੀ ਪੀਂਦਾ ਹੈ, ਉਹਦੇ ਤੇ ਗੱਲ ਲਿਖੀ ਹੈ ਬਕਾਇਦਾ ਕਿ ਇਹ ਕਾਰਨ ਬਣ ਸਕਦੀ ਹੈ ਕੈਂਸਰ ਦਾ। ਪਰ ਚੂੰਕਿ ਮਹੀਨਾ ਲੰਘ ਗਿਆ, ਦਸ ਮਹੀਨੇ ਲੰਘ ਗਏ, ਬੰਦੇ ਨੂੰ ਕੈਂਸਰ ਤੇ ਹੋਇਆ ਕੋਈ ਨਹੀਂ, ਤਾਂ ਬੰਦੇ ਨੂੰ ਲੱਗਦਾ ਕਿ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜੇਕਰ ਜਿਵੇਂ ਹੀ ਕੋਈ ਬੰਦਾ ਨਸ਼ਾ ਕਰਦਾ ਹੈ, ਕੋਈ ਬੀੜੀ ਸਿਗਰਟ ਪੀਂਦਾ ਹੈ, ਨਾਲ ਦੀ ਨਾਲ ਕੈਂਸਰ ਹੋ ਜਾਏ ਮੂੰਹ ਦਾ, ਤਾਂ ਤੁਸੀਂ ਦੱਸੋ ਕੋਈ ਬੰਦਾ ਬੀੜੀ ਸਿਗਰਟ ਪੀਏਗਾ? ਨਹੀਂ ਪੀਏਗਾ। ਪਰ ਬੰਦੇ ਨੂੰ ਲੱਗਦਾ ਹੈ ਕਿ ਜੇਕਰ ਨਹੀਂ ਅੱਜ ਹੋਇਆ, ਕੱਲ੍ਹ ਨਹੀਂ ਹੋਇਆ, ਪਰਸੋਂ ਨਹੀਂ ਹੋਇਆ, ਤਾਂ ਹੋਏਗਾ ਨਹੀਂ। ਇਹ ਇੱਕ ਭਰਮ ਹੈ, ਇੱਕ ਭੁਲੇਖਾ ਹੈ, ਹੋਵੇਗਾ। ਜੋ ਤੁਸੀਂ ਬੀਜ ਦਿੱਤਾ ਹੈ ਉਹਨੇ ਪੈਦਾ ਹੋਣ ਤੇ, ਉਹਨੂੰ ਫਲ ਲੱਗਣ ਤੇ ਸਮਾਂ ਲੱਗਣਾ ਹੈ।
ਜੋ ਤੁਸੀਂ ਅੱਜ ਦੇ ਰਹੇ ਹੋ ਵਾਪਸ ਆਉਣਾ ਹੈ, ਚੰਗਾ ਚਾਹੇ ਬੁਰਾ। ਤੋ ਇਸ ਚੀਜ਼ ਨੂੰ ਆਪਾਂ ਸਮਝਣਾ ਹੈ ਕਿ ਜਿਹੜੀ ਧਰਤੀ ਹੈ, ਜਿਹੜੀ ਪ੍ਰਿਥਵੀ ਹੈ, ਇੱਥੇ ਨਾਲ ਦੀ ਨਾਲ ਕੁਝ ਨਹੀਂ ਹੁੰਦਾ। ਪਰ ਜੇਕਰ ਨਾਲ ਦੀ ਨਾਲ ਨਹੀਂ ਹੁੰਦਾ, ਇਹਦਾ ਮਤਲਬ ਇਹ ਨਹੀਂ ਹੈ ਕਿ ਹੁੰਦਾ ਹੀ ਨਹੀਂ ਹੈ। ਹੁੰਦਾ ਸਭ ਕੁਝ ਹੈ, ਜੋ ਤੁਸੀਂ ਬੀਜ ਦਿੱਤਾ ਹੈ ਉਹਦਾ ਫੁੱਲ, ਉਹਦਾ ਫਲ ਤੁਹਾਨੂੰ ਪ੍ਰਾਪਤ ਹੋਣਾ ਹੈ। ਤੋ ਜੇਕਰ ਅਸੀਂ ਮਾੜੇ ਕੀਤੇ ਨੇ, ਸਮਾਂ ਪਾ ਕੇ ਸਾਨੂੰ ਉਹਦਾ ਰਿਜ਼ਲਟ ਮਿਲ ਜਾਣਾ ਹੈ। ਚੰਗੇ ਕੀਤੇ ਨੇ, ਸਮਾਂ ਪਾ ਕੇ ਰਿਜ਼ਲਟ ਮਿਲ ਜਾਣਾ ਹੈ। ਇਹਨੂੰ ਹੀ ਸਤਿਗੁਰੂ ਕਹਿੰਦੇ ਨੇ, ਪਾਤਸ਼ਾਹ ਕਹਿੰਦੇ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਜੇਕਰ ਵਿਚਾਰ ਚੰਗੇ ਲੱਗੇ ਹੋਣ ਤਾਂ ਤੁਸੀਂ ਇਸ ਨੂੰ ਅੱਗੇ ਸ਼ੇਅਰ ਕਰ ਸਕਦੇ ਹੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜੇਕਰ ਤੁਸੀਂ ਫੇਸਬੁੱਕ ਤੇ ਸੁਣ ਰਹੇ ਹੋ ਤੇ ਇਸ ਪੇਜ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।